ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡੇ ਘਰਾਂ ਦੀਆਂ ਵਿਗੜੀਆਂ ਔਲਾਦਾਂ ਜਾਂ ਵੱਡਿਆਂ ਘਰਾਂ ਦੇ ਕਾਕੇ ਨਸ਼ੇੜੀ ਮੇਲਿਆਂ ਦੇ ਵਿੱਚ ਕਿੰਨਾ ਗੰਦ ਪਾਉਂਦੇ ਨੇ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਪੈਂਦਾ ਸੂਸਾ, ਸ਼ਾਮ ਚੌਰਾਸੀ ਦੇ ਕੋਲੇ ਪਿੰਡ ਹੈ। ਰਿੰਕੂ ਥਾਪਰ ਇੱਕ ਪੱਤਰਕਾਰ ਹੈ, ਮੇਰੇ ਮਿੱਤਰ ਨੇ, ਉਹਨਾਂ ਨੇ ਇਹ ਮੈਨੂੰ ਵੀਡੀਓ ਭੇਜੀ ਹੈ। ਪਹਿਲਾਂ ਤੁਸੀਂ ਇਹ ਵੀਡੀਓ ਸੁਣੋ ਤੇ ਫਿਰ ਬਾਅਦ ਵਿੱਚ ਆਪਾਂ ਇਹਦੇ ਤੇ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ।
ਆ ਵੀ ਫੜ ਲਓ, ਆ ਵੀ ਫੜ ਲਓ, ਬੰਦ ਕਰ ਦੇ, ਆ ਵੀ ਬੰਦ ਕਰ ਦੇ।
ਇਹਦੀ ਵੀ ਲੈ ਲਈ ਚਾਬੀ, ਆ ਵੀ ਲੈ ਲਈ।
ਤੁਹਾਡੀ ਚਾਬੀ
ਇਹਦੀ ਹੈ ਨਹੀਂ ਚਾਬੀ ਦਾ ਆ।
ਚਾਬੀ ਰੱਖਣ ਕੋਈ ਗੱਲ ਆ ਫੜੋ, ਆ ਜੀਪ ਵੀ ਫੜੋ, ਆ ਵੀ ਲਓ ਜੀਪ ਲਿਆਓ, ਲੈ ਕੇ ਆਓ। ਮੈਨੂੰ ਤਾਂ ਸ਼ਰਮ ਲਾਤੀ। ਚਾਬੀ ਫੜੋ, ਚਾਬੀ ਫੜੋ, ਚਾਬੀ ਲਿਆਓ।
ਉਹ ਚਾਬੀ ਫੜਾ ਦਿਓ, ਚਾਬੀ ਲਿਆ, ਲੈ ਲਈ ਇਹਨਾਂ ਦੀ ਚਾਬੀ।
ਅੱਛਾ, ਪੁਲਿਸ ਨੇ ਵਧੀਆ ਛਿੱਤਰ ਪਰੇਡ ਇਹਨਾਂ ਦੀ ਕੀਤੀ ਹੈ। ਹੁਸ਼ਿਆਰਪੁਰ ਦੇ ਵਿੱਚ ਸੂਸਾ ਪਿੰਡ ਹੈਗਾ, ਇੱਥੇ ਬਾਬਾ ਕੋਈ ਜਵਾਹਰ ਦਾਸ ਹੈ, ਉਹਦੇ ਨਾਂ ਤੇ ਮੇਲਾ ਲੱਗਦਾ ਹੈ। ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਕਤੀੜ ਨੇ ਨਾ, ਇਹ ਉਹ ਨੇ ਆ ਜਿਹੜੇ ਕਹਿੰਦੇ ਸੀ ਸਾਨੂੰ ਐਮ ਐਸ ਪੀ ਦਿਓ, ਸਾਡੇ ਸਿਰ ਕਰਜ਼ਾ ਹੈ, ਨਹੀਂ ਅਸੀਂ ਫਾਹਾ ਲੈ ਕੇ ਮਰਾਂਗੇ। ਇਹ ਉਹਨਾਂ ਘਰਾਂ ਦੇ ਕਾਕੇ ਨੇ। ਵੱਡੇ ਟਰੈਕਟਰ ਨੇ, ਕੋਈ ਫਾਰਮ ਟਰੈਕ ਹੈ, ਕੋਈ ਹਾਲੈਂਡ ਹੈ, ਕੋਈ ਜੌਂਡੀਅਰ ਹੈ, ਤੇ ਜੀਪਾਂ ਵੱਡੀਆਂ ਲਈ ਫਿਰਦੇ ਨੇ। ਤੇ ਮੇਲੇ ਤੇ ਹੁੱਲੜਬਾਜੀ, ਟਰੈਕਟਰ ਭਜਾਉਣਾ, ਬੈਕ ਕਰਨਾ, ਰੇਸ ਕਰਨੇ, ਸਟੰਟ ਕਰਨੇ, ਟੋਚਨ ਪਾਉਣੇ, ਇਹ ਕੰਮ ਉੱਥੇ ਕਰ ਰਹੇ ਸੀ। ਪੁਲਿਸ ਨੂੰ ਸੂਚਨਾ ਮਿਲੀ ਤੇ ਪੁਲਿਸ ਨੇ ਪਹੁੰਚ ਕੇ ਮੌਕੇ ਤੇ ਡਾਂਗ ਫੇਰੀ। ਇੱਕ ਪੁਲਿਸ ਮੁਲਾਜ਼ਮ ਦੀ ਲੱਤ ਟਾਇਰ ਥੱਲੇ ਆਈ ਵੀ ਹੈ। ਔਰ ਮੈਂ ਬੇਨਤੀ ਜਿਹੜੀ ਕਰਨੀ ਹੈ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਰਿੰਕੂ ਥਾਪਰ ਇੱਕ ਪੱਤਰਕਾਰ ਨੇ ਬਹੁਤ ਵਧੀਆ ਹੁਸ਼ਿਆਰਪੁਰ ਦੇ, ਤੇ ਉਹਨਾਂ ਨੇ ਵੀ ਇਹ ਖਬਰ ਲਾਈ ਸੀ। ਹੁਣ ਤੁਸੀਂ ਇਹ ਦੱਸੋ ਵੀ ਜਿਹੜਾ ਇਹ ਟਰੈਕਟਰ ਵਹੀਕਲ ਹੈ, ਇਹ ਖੇਤੀ ਵਾਸਤੇ ਹੈ ਜਾਂ ਟੋਚਨ ਪਾਉਣ ਵਾਸਤੇ ਹੈ, ਤੇ ਜਾਂ ਜਾਣਬੁੱਝ ਕੇ ਮੇਲਿਆਂ ਤੇ ਹੁੱਲੜਬਾਜ਼ੀ ਕਰਕੇ ਤੋੜਨ ਵਾਸਤੇ ਹੈ? ਇਹ ਉਹੀ ਲੋਕ ਨੇ ਜਿਨ੍ਹਾਂ ਨੇ ਢਾਈ ਲੱਖ ਦਾ ਕਰਜ਼ਾ ਇਕੱਲੇ ਕਿਸਾਨਾਂ ਨੇ ਪੰਜਾਬ ਤੇ ਚੜਾਇਆ ਹੋਇਆ। ਵੈਸੇ ਤਾਂ ਸਵਾ ਤਿੰਨ ਲੱਖ ਕਰੋੜ ਦਾ ਕਰਜ਼ਾ ਹੈ।
ਤੇ ਹੁਣ ਸਾਢੇ ਤਿੰਨ ਲੱਖ ਦਾ ਹੋ ਗਿਆ, ਯਾਨੀ ਕਿ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਪੰਜਾਬ ਤੇ ਹੈ। ਢਾਈ ਲੱਖ ਕਰੋੜ ਦਾ ਕਰਜ਼ਾ ਇਕੱਲਾ ਇਹਨਾਂ ਨੇ ਹੁੱਲੜਬਾਜ਼ਾਂ ਨੇ ਚੜਾਇਆ ਹੋਇਆ। ਹੁਣ ਟਰੈਕਟਰ ਕੋਈ ਪੰਜ ਲੱਖ ਤੋਂ ਘੱਟ ਕੋਈ ਟਰੈਕਟਰ ਇਹਨਾਂ ਵਿੱਚ ਹੈ ਨਹੀਂ, ਸਭ ਵੱਡੇ ਟਰੈਕਟਰ ਨੇ ਔਰ ਵੱਡੇ ਟਾਇਰ ਪਾਏ ਨੇ। ਅੱਛਾ, ਤੁਸੀਂ ਇੱਕ ਹੋਰ ਦੇਖੋ, ਜੀਪਾਂ ਦੇ ਉੱਪਰ ਤੇ ਇਹ ਵੱਡੇ ਟਰੈਕਟਰਾਂ ਦੇ ਉੱਪਰ ਇਹਨਾਂ ਨੇ ਖਾਲਿਸਤਾਨ ਦੇ ਨਿਸ਼ਾਨ ਸਭ ਲਾਏ ਹੋਏ ਆ, ਜਾਣੀ ਕਿ ਸ਼ਰੇਆਮ ਕੂਕਾਂ ਮਾਰੀ ਜਾਂਦੇ ਆ। ਪੁਲਿਸ ਨੇ ਧੱਕੇ ਨਾਲ ਚਾਬੀਆਂ ਕੱਢੀਆਂ ਟਰੈਕਟਰਾਂ ਦੀਆਂ। ਇਹ ਕਹੀ ਜਾਂਦਾ, ਕਹਿੰਦਾ ਜੀ ਮੈਂ ਤਾਂ ਡੈਨਬੋ ਦੀਆਂ ਤਾਰਾਂ ਜੋੜ ਕੇ ਸਟਾਰਟ ਕੀਤਾ, ਮੇਰੇ ਤਾਂ ਚਾਬੀ ਹੈ ਨਹੀਂ, ਜਾਣੀ ਘਰੋਂ ਚੋਰੀ ਲੈ ਕੇ ਆਇਆ ਹੁਣ ਮਾਂ ਪਿਓ ਤੋਂ ਟਰੈਕਟਰ। ਜੇ ਕੁਝ ਹੋ ਗਿਆ ਉੱਥੇ ਫਿਰ ਕਹਿਣਾ ਜੀ ਸਾਡਾ ਮੁੰਡਾ ਤਾਂ ਟਰੈਕਟਰ ਰੋਡ ਤੇ ਲਈ ਆਉਂਦਾ ਸੀ, ਟਰੱਕ ਵਾਲਾ ਮਾਰ ਗਿਆ ਵਿੱਚ, ਤੇ ਹੁਣ ਅਸੀਂ ਕਲੇਮ ਕਰਨਾ, ਸਾਨੂੰ ਹੁਣ ਤੁਸੀਂ ਮੁਆਵਜ਼ਾ ਕੀ ਕਹਿੰਦੇ ਹੁੰਦੇ ਦਿਓ ਸਰਕਾਰੀ। ਜਾਣੀ ਕਿ ਆਹ ਕਰਤੂਤਾਂ ਇਹਨਾਂ ਦੀਆਂ। ਅੱਛਾ, ਹੁਣ ਇੱਕ ਗੱਲ ਇੱਥੇ ਹੋਰ ਨੋਟ ਕਰਿਓ। ਹੁਣ ਇਹ ਟਰੈਕਟਰਾਂ ਤੇ ਕੁਝ ਜਿਹੜੇ ਖਾਲਿਸਤਾਨ ਦੇ ਝੰਡੇ ਲੱਗੇ ਸੀ, ਮਤਲਬ ਕਿ ਇਹ ਹੁਣ ਹੁੱਲੜਬਾਜ਼ੀ ਕਰਦੇ ਨੇ, ਸ਼ਰੇਆਮ ਗੰਦੀਆਂ ਗਾਲਾਂ ਕੱਢੀ ਜਾਂਦੇ, ਗਾਲੀ ਗਲੋਚ ਇਹ ਵੀਡੀਓ ਵਿੱਚ ਵੀ ਆਇਆ ਹੋਇਆ, ਉਹ ਮੈਂ ਤੁਹਾਨੂੰ ਦਿਖਾਇਆ ਨਹੀਂ। ਜੇ ਕਿਤੇ ਜਿਹੜਾ ਖਾਲਸਾ ਨੇ ਝੰਡਾ ਲਾਇਆ, ਕਿਤੇ ਮੰਨ ਲਓ ਗੱਲ ਵੀ ਇਹੋ ਜਿਹੀ ਕਿਤੇ ਗੱਲਬਾਤ ਬਣ ਜਾਏ, ਕੋਈ ਰਾਜ ਆ ਜੇ ਇਹਨਾਂ ਦਾ, ਤੇ ਫਿਰ ਇਹ ਕੀ ਕਰਨਗੇ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਇੰਨਾ ਗੰਦ ਪਾਉਣਗੇ। ਔਰ ਇਹਨਾਂ ਦੇ ਨਾ ਸਭ ਤੋਂ ਜ਼ਿਆਦਾ ਤੁਸੀਂ ਦੇਖੋ ਵੀ ਗੋਲ ਪਰਨੇ ਬੰਨੇ ਆ, ਆਹ ਜਿਹੜੇ ਕਹਿੰਦੇ ਸੀ ਭਿੰਡਰਾਂ ਵਾਲੇ ਦਾ ਟ੍ਰੈਂਡ ਚੱਲਦਾ ਜੀ, ਗੋਲ ਪਰਨਿਆਂ ਵਾਲੇ ਉਹਦੇ ਚੇਲੇ ਆ, ਉਹਨੂੰ ਫੋਲੋ ਕਰਦੇ ਨੇ, ਇਹ ਉਹ ਕਤੀੜਾ ਨੇ। ਹੁਣ ਜਦੋਂ ਇਹ ਵੀਡੀਓ ਸੁਣਨੀ ਹੈ, ਤੂੰ ਤਾਂ ਭਿੰਡਰਾਂ ਵਾਲਿਆਂ ਦਾ ਦੋਖੀ ਹੈ, ਤੂੰ ਨਿੰਦਿਆ ਕਰਦਾ, ਤੇਰੇ ਕੀੜੇ ਪੈਣਗੇ, ਤੂੰ ਨਰਕਾਂ ਵਿੱਚ ਜਾਵੇਂਗਾ। ਜਿਹਦੇ ਕੋਲੇ ਪਾਵਰ ਹੈ ਨਾ ਨਰਕਾਂ 'ਚ ਭੇਜਣ ਦੀ, ਉਹ ਭੇਜ ਦਿਓ, ਜੋ ਕਰਨਾ ਕਰ ਲਓ। ਜਿਹੜੇ ਬਾਬੇ ਕੋਲੇ ਜਾ ਕੇ ਪਾਠ ਕਰਾਉਣਾ, ਜਾ ਕੇ ਪਾਠ ਕਰਾ ਲਿਓ। ਪਰ ਜਿਹੜੀਆਂ ਤੁਹਾਡੀਆਂ ਕਰਤੂਤਾਂ ਨੇ ਨਾ, ਆਹ ਜਿਹੜੇ ਟਰੈਕਟਰ ਤੁਸੀਂ ਕਿਸ਼ਤਾਂ ਤੇ ਲਏ ਆ ਲੋਨ ਚੱਕ ਕੇ ਗੌਰਮੈਂਟ ਤੋਂ, ਇਹ ਖੇਤੀ ਕਰਨ ਵਾਸਤੇ ਨੇ, ਇਹ ਮੇਲਿਆਂ ਵਿੱਚ ਜਾ ਕੇ ਹੁੱਲੜਬਾਜ਼ੀ ਕਰਨ ਵਾਸਤੇ ਨੇ। ਇਹੋ ਜਿਹਾ ਬਾਬਾ ਹੋਊ ਜਿਹੜਾ ਜਵਾਹਰ ਦਾਸ ਜੀ ਦਾ ਮੇਲਾ ਲੱਗਦਾ, ਤੁਸੀਂ ਜਵਾਹਰ ਦਾਸ ਦੇ ਮੇਲੇ ਤੋਂ ਅੰਬ ਲੈਣੇ, ਇੱਕ ਪਾਸੇ ਸਿੱਖ ਹਾਂ। ਅੱਛਾ, ਇਹਨੂੰ ਮਾੜਾ ਜਿਹਾ ਕਹਿ ਦੇ ਅਸੀਂ ਹਿੰਦੂ ਨਹੀਂ ਹੈਗੇ, ਅਸੀਂ ਸਿੱਖ ਹਾਂ। ਭਾਈ ਕਾਹਨ ਸਿੰਘ ਨਾਭਾ ਦੀ ਜਿਹੜੀ ਬੁੱਕ ਹੈ ਨਾ, ਉਹ ਕਈਆਂ ਨੇ ਪੜ੍ਹੀ ਵੀ ਨਹੀਂ, ਦੇਖੀ ਵੀ ਨਹੀਂ, ਉਹ ਸੁਣੀ ਸੁਣਾਈ ਗੱਲ, ਹਮ ਹਿੰਦੂ ਨਹੀਂ, ਫਿਰ ਏਦਾਂ ਕਹਿਣਗੇ। ਤੇ ਹੁਣ ਜਵਾਹਰ ਦਾਸ ਦੇ ਮੇਲੇ ਤੇ ਅੰਬ ਲੈਣ ਗਏ ਸੀ, ਜੇ ਗਏ ਸੀ ਤਾਂ ਟਰੈਕਟਰਾਂ ਨਾਲ ਹੁੱਲੜਬਾਜ਼ੀ ਕਿਉਂ ਕਰਦੇ ਸੀ? ਜਿੰਨਾ ਵੀ ਹੋ ਸਕੇ ਨਾ ਪੁਲਿਸ ਇਹਨਾਂ ਦੇ ਮੂਧਾ ਪਾ ਕੇ ਪਟਾ ਫੇਰੇ ਚੰਗੀ ਤਰ੍ਹਾਂ, ਸੌ ਪਟਾ ਮਾਰ ਕੇ ਨਾ ਇੱਕ ਗਿਣੇ। ਇੱਕ ਟ੍ਰੇਨ ਦੇ ਵਿੱਚ ਮੈਨੂੰ ਬੰਦਾ ਮਿਲਿਆ, ਉਹ ਹਕਲਾ ਕੇ ਬੋਲਦਾ ਸੀ, ਯਾਨੀ ਕਿ ਉਹ ਸਿੱਧਾ ਬੋਲਿਆ ਨਹੀਂ ਜਾਂਦਾ ਸੀ।
ਤੇ ਨਾਲ ਉਹਦਾ ਕੋਈ ਹੋਰ ਰਿਸ਼ਤੇਦਾਰ ਸੀ, ਉਹ ਗੱਲਾਂ ਕਰਨ ਲੱਗ ਗਏ ਤੇ ਕਹਿੰਦੇ ਤੇਰੀ ਮਾਂ ਦਾ ਨਾਂ ਕੀ ਹੈ? ਸੀ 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 ਇਦਾਂ ਹੀ ਕਰੀ ਗਿਆ। ਸਰਜੀਤ ਕੌਰ ਸੀ ਉਹਦੀ ਮਾਂ ਦਾ ਨਾਂ, ਠੀਕ ਹੈ। ਤੇ ਨਾਲ ਪੁਲਿਸ ਵਾਲਾ ਬੈਠਾ ਸੀ, ਉਹ ਕਹਿੰਦਾ ਮੈਂ ਵੀ ਹੱਕ ਪਾਉਂਦਾ ਸੀ, ਜਿਹੜਾ ਸੀ ਫੜਿਆ ਸੀ, ਕਹਿੰਦਾ ਉਹ ਵੀ ਹੱਕ ਪਾਉਂਦਾ ਸੀ। ਕਹਿੰਦਾ ਮੈਂ ਥੱਪੜ ਮਾਰ ਕੇ ਪੁੱਛਿਆ ਕਰਾਂ ਵੀ ਦੱਸ ਕੀ ਹੈ ਤੇਰੇ ਕੋਲੇ। ਕਹਿੰਦਾ ਉਹ ਬੋਲੇ ਨੇ ਕਰੇ, ਕਹਿੰਦਾ ਦੋ ਮਿੰਟ, ਕਹਿੰਦਾ ਇਹਨੇ ਮੈਂ ਦੂਜਾ ਥੱਪੜ ਮਾਰ ਦਿਆ ਕਰਾਂ। ਸਮਝ ਕਹਿੰਦਾ ਮੇਰੀ ਵੀ ਨਾਲ, ਮੈਂ ਵੀ ਹੱਕ ਪਾਉਂਦਾ ਸੀ ਤੇ ਉਹ ਵੀ ਹੱਕ ਪਾਉਂਦਾ ਸੀ। ਜਾਣੀ ਕਿ ਇਹੋ ਜਿਹਾ ਪੁਲਿਸ ਵਾਲਾ ਹੋਵੇ ਕੋਈ ਮੂਹਰੇ ਜਿਹਨੂੰ ਸਮਝ ਆਵੇ ਵੀ ਨਾ, ਤੇ ਮੂਹਰੇ ਬੋਲਣ ਵਾਲਾ ਵੀ ਹਕਲਾ ਹੀ ਹੋਵੇ, ਤੇ ਢਾਹ ਲੈ ਫੜ ਕੇ ਫਿਰ ਹੋਰ ਗੱਲ ਨਾ ਕਰੇ, ਕੋਈ ਬਾਤ ਨਾ ਕਰੇ। ਇਹ ਕਰਤੂਤ ਹੈ ਇਹਨਾਂ ਦੀ। ਅੱਛਾ, ਜਦੋਂ ਨਾ ਇਹ ਵੀਡੀਓ ਸੁਣਨਗੇ ਇਹ, ਮੈਨੂੰ ਪਤਾ ਹੈ ਮੇਰੀ ਵੀਡੀਓ ਬਹੁਤ ਦੂਰ ਤੱਕ ਚਲੀ ਜਾਂਦੀ ਹੈ, ਲੋਕ ਮੈਸੇਜ ਵਗੈਰਾ ਕਰਦੇ ਹੁੰਦੇ, ਕਹਿਣਗੇ ਤੁਹਾਨੂੰ ਕੀ ਪ੍ਰੋਬਲਮ ਹੈ ਜੀ? ਸਾਨੂੰ ਕੋਈ ਪ੍ਰੋਬਲਮ ਨਹੀਂ। ਜੇ ਤੁਸੀਂ ਮਰਨਾ ਚਾਹੁੰਦੇ ਹੋ, ਤੁਸੀਂ ਵੱਡੇ ਹਾਈਵੇ ਤੇ ਟਰੈਕਟਰ ਲੈ ਜਾਓ, ਵੱਡੇ ਵੱਡੇ ਪੁਲ ਬਣੇ ਨੇ, ਉੱਪਰੋਂ ਜਾ ਕੇ ਟਰੈਕਟਰ ਥੱਲੇ ਸਿੱਧਾ ਸਿੱਟ ਦਿਓ ਤੇ ਕੰਮ ਨਿਬੜੇ ਪਰੇ। ਮੈਨੂੰ ਪ੍ਰੋਬਲਮ ਇਹ ਹੈ ਵੀ ਤੁਸੀਂ ਆਪ ਤਾਂ ਮਰੋਗੇ, ਦੂਜਿਆਂ ਨੂੰ ਵੀ ਮਰਵਾਓਗੇ। ਸਾਨੂੰ ਪ੍ਰੋਬਲਮ ਇਹ ਹੈ ਵੀ ਆਪ ਤਾਂ ਤੁਸੀਂ ਮਰਨਾ ਹੀ ਹੈ। ਸਤਿੰਦਰ ਸਰਤਾਜ ਦਾ ਨਾ ਇੱਕ ਗਾਣਾ ਸੀਗਾ WhatsApp, ਉਹ ਕਹਿੰਦਾ ਤੇਰਾ ਕੀ ਹੈ, ਤੂੰ ਤਾਂ ਛੜਾ ਛਾਂਟ ਹੈ, ਲੰਡਾ ਚਿੜਾ, ਪਰ ਸੜਕਾਂ ਤੇ ਜਾਣ ਜਵਾਕਾਂ ਵਾਲੇ। ਉਹਨੇ ਗੱਲ ਸਹੀ ਕਹੀ ਸੀ, ਕਹਿੰਦਾ ਜਿਹੜੇ WhatsApp ਚਲਾਉਂਦੇ ਨੇ ਨਾ, ਕਹਿੰਦਾ ਵੀ ਉਹ ਖਿਆਲ ਕਰਿਓ, ਤੁਸੀਂ ਤਾਂ ਲੰਡੇ ਚੜੇ ਹੋ, ਦੱਬੀ ਤੁਰੇ ਜਾਂਦੇ ਹੋ, ਪਰ ਕਹਿੰਦਾ ਇਹ ਸੜਕਾਂ ਤੇ ਨਾ ਜਵਾਕਾਂ ਜੱਲਿਆਂ ਵਾਲੇ ਵੀ ਵਿਚਰਦੇ ਆ। ਬਹੁਤ ਵਧੀਆ ਗਾਣਾ ਸੀ ਉਹਦਾ, WhatsApp ਸੁਣ ਕੇ ਦੇਖ ਲਿਓ। ਇਹ ਕਰਤੂਤਾਂ ਨਾ ਕਰੋ, ਤੁਸੀਂ ਤਾਂ ਮਰਨਾ। ਉਦਾਂ ਹੀ ਸਲਫਾਜ ਦੀਆਂ ਗੋਲੀਆਂ ਹੁੰਦੀਆਂ, ਉਹ ਖਾ ਲਓ ਮਾੜੀਆਂ ਮੋਟੀਆਂ, ਸਪਰੇਅ ਪੀ ਲਓ ਮਾੜੀ ਮੋਟੀ, ਕਿਸੇ ਉੱਚੀ ਮੰਜ਼ਿਲ ਤੇ ਚੜ੍ਹ ਕੇ ਛਾਲ ਮਾਰ ਦਿਓ, ਖਾ ਕੇ ਕੰਮ ਨਿਬੇੜੋ। ਨਾਲੇ ਬਾਅਦ ਦੇ ਵਿੱਚ ਗੌਰਮੈਂਟ ਕਰਜ਼ਾ ਤੁਹਾਡਾ ਮਾਫ ਕਰ ਦੂ, ਸੌਖਾ ਹੋ ਜੂ ਕਹਿਣਾ। ਜਾਣੀ ਕਿ ਆਹ ਕਰਤੂਤਾਂ ਇਹ ਲੋਕ ਕਰਦੇ ਆ। ਅੱਛਾ, ਇਹੀ ਨੇ ਉਹ ਜਿਹੜੇ ਕਹਿੰਦੇ ਸੀ ਦਿੱਲੀ ਬੈਠਾਂਗੇ, ਐਮ ਐਸ ਪੀ ਦਿਓ, ਕਰਜ਼ਾ ਮਾਫ ਹੋਵੇ, ਸਾਨੂੰ ਪੈਨਸ਼ਨਾਂ ਮਿਲਣ, ਸਾਡਾ ਮੁੰਡਾ ਸ਼ਹੀਦ ਹੋ ਗਿਆ। ਇਹ ਉਹੀ ਨੇ। ਹੁਣ ਕੀ ਸ਼ਰਮ ਹੈ, ਜਿੰਨੇ ਟਰੈਕਟਰ ਫੜੇ ਨੇ ਨਾ, ਇਹ ਵੱਡੇ ਟਰੈਕਟਰ ਨੇ, ਕਿਸੇ ਮਜ਼ਦੂਰ ਕੋਲ ਤਾਂ ਟਰੈਕਟਰ ਹੈ ਨਹੀਂ ਇਹੋ ਜਿਹਾ। ਜੇ ਹੈਗਾ ਵੀ ਆ ਤਾਂ ਉਹ ਉਹਦੇ ਆਪਣੇ ਕੰਮ ਲਈ ਉਹ ਇਹੋ ਜਿਹੀ ਹੁੱਲੜਬਾਜ਼ੀ ਕਰਦਾ ਨਹੀਂ। ਮਾੜਾ ਮੋਟਾ ਨਾ ਸੰਭਲ ਜਾਓ, ਟਾਈਮ ਇਹੋ ਜਿਹਾ ਆਊਗਾ, ਨੋਟ ਕਰ ਲਿਓ, ਬਾਹਲਾ ਟਾਈਮ ਲੰਘਣਾ, ਬਸ ਵੱਧ ਤੋਂ ਵੱਧ ਵੀਹ ਪੱਚੀ ਸਾਲ। ਤੁਸੀਂ ਟਰੈਕਟਰ ਦੀ ਗੱਲ ਤਾਂ ਕੀ, ਤੁਹਾਨੂੰ ਕਿਸੇ ਨੇ ਮੰਗਿਆ ਸਾਈਕਲ ਨਹੀਂ ਦੇਣਾ। ਪੱਚੀ ਕੁ ਸਾਲ ਪਹਿਲਾਂ ਦਾਜ ਵਿੱਚ ਸਾਈਕਲ ਦਿੱਤਾ ਜਾਂਦਾ ਸੀ, ਤੁਹਾਨੂੰ ਪਤਾ ਹੈ।
ਕਿੰਨੇ ਕੁ ਦਾ ਸੀ ਉਹ? ਪੰਜ ਸੱਤ ਸੌ ਦਾ, ਵੱਧ ਤੋਂ ਵੱਧ, ਵੱਧ ਤੋਂ ਵੱਧ ਹਜ਼ਾਰ ਦਾ। ਹੁਣ ਹੁਣ ਮਹਿੰਗਾ ਹੋ ਗਿਆ। ਤੇ ਉਹ ਸਮਾਂ ਮੁੜ ਕੇ ਆਉਣਾ ਹੈ, ਤੁਸੀਂ ਤਰਸੋਗੇ ਜਿਹੜੀਆਂ ਤੁਸੀਂ ਕਰਤੂਤਾਂ ਕਰ ਰਹੇ ਹੋ। ਆ ਜਿਹੜੇ ਮੇਲੇ ਲਵਾਉਂਦੇ ਨੇ, ਜਵਾਹਰ ਦਾਸ, ਫਲਾਨਾ ਦਾਸ, ਢਿਮਕਾ ਦਾਸ, ਇਹ ਸਭ ਤੋਰੀ ਫੁਲਕਾ ਚਲਾਉਣ ਵਾਲੇ, ਧੰਦਾ ਕਰਨ ਵਾਲੇ ਨੇ। ਚਲੋ ਮੈਂ ਫੋਕਸ ਇੱਥੇ ਰੱਖਿਆ ਵੀ ਜਿਹੜੇ ਇਹ ਵਿਗੜੇ ਘਰਾਂ ਦੇ ਕਾਕੇ ਨੇ, ਹੁਸ਼ਿਆਰਪੁਰ ਦੇ ਵਿੱਚ ਸ਼ਾਮ ਚੁਰਾਸੀ ਦੇ ਕੋਲ ਇਹ ਪਿੰਡ ਪੈਂਦਾ ਸੂਸਾਂ, ਉੱਥੇ ਮੇਲਾ ਲੱਗਦਾ, ਕੋਈ ਬਾਬਾ ਜਵਾਹਰ ਦਾਸ ਹੈ ਤੇ ਰਿੰਕੂ ਥਾਪਰ ਪਤਾ ਪੱਤਰਕਾਰ ਹੈ, ਬਹੁਤ ਵਧੀਆ। ਇਹ ਉਹਨੇ ਸਾਰੀ ਗੱਲਬਾਤ ਮੈਨੂੰ ਭੇਜੀ ਹੈ ਤੇ ਤੁਹਾਨੂੰ ਵੀਡੀਓ ਮੈਂ ਦਿਖਾਤੀ। ਤੇ ਇਹ ਜਦੋਂ ਹੁਣ ਆਹ ਝੋਨਾ ਲੱਗ ਗਿਆ ਨਾ, ਉਦੋਂ ਬਾਅਦ ਦੇ ਵਿੱਚ ਫੇਰ ਪਲੈਨਿੰਗ ਹੋਣੀ ਹੈ, ਚਲੋ ਵੀ ਦਿੱਲੀ ਨੂੰ ਚੱਲ ਗਏ, ਉਧਰ ਤੁਰ ਪੈਣਾ ਇਹਨਾਂ ਨੇ। ਇਹਨਾਂ ਵਿੱਚੋਂ ਪੰਜ ਸੱਤ ਐਕਸੀਡੈਂਟ ਹੋਇਆ ਹੋਣਾ, ਕਿਸੇ ਨੇ ਕੋਈ ਮੂਹਰਲਾ ਹਿੱਸਾ ਤੋੜਿਆ ਹੋਣਾ, ਕਿਸੇ ਨੇ ਕੁਛ, ਕਿਸੇ ਨੇ ਕੁਛ। ਫਿਰ ਕਹਿਣਗੇ ਜੀ ਇਹ ਜਿਹੜਾ ਟਰੈਕਟਰ ਸੀ ਨਾ, ਇਹ ਜਾ ਰਿਹਾ ਸੀ ਰੋਡ ਤੇ, ਕੋਈ ਟਰੱਕ ਵਾਲਾ ਮਾਰ ਗਿਆ, ਹਕੂਮਤ ਧੱਕਾ ਕਰਦੀ ਹੈ। ਫਿਰ ਇਹੋ ਸ਼ਬਦ ਆਉਣੇ। ਸੰਭਲ ਜੋ ਭਰਾਵੋ, ਇਹ ਟਰੈਕਟਰ ਜਿਹੜਾ ਵਹੀਕਲ ਹੈ ਨਾ, ਇਹ ਜ਼ਮੀਨ ਦੇ ਵਿੱਚ ਖੇਤੀ ਕਰਨ ਵਾਸਤੇ ਹੈ, ਜ਼ਮੀਨ ਵਾਹੁਣ ਵਾਸਤੇ ਹੈ, ਸੜਕਾਂ ਤੇ ਜਾਂ ਮੇਲਿਆਂ ਵਿੱਚ ਤੋੜਨ ਵਾਸਤੇ ਨਹੀਂ। ਜਿਹੜੇ ਵੀ ਇਹਨਾਂ ਦੇ ਮਾਪੇ ਹੈਗੇ ਨੇ, ਇਹ ਲਾਂਭਾ ਤੁਹਾਨੂੰ ਹੈ। ਵਿਗੜੇ ਘਰਾਂ ਦੀਆਂ ਔਲਾਦਾਂ, ਵੱਡਿਆਂ ਘਰਾਂ ਦੇ ਕਾਕੇ ਨਸ਼ੇੜੀ, ਚਮਚਿਆਂ ਨਾਲ ਪੀਣ ਸ਼ਰਾਬਾਂ ਚੋਜ ਅਮੀਰਾਂ ਦੇ, ਇਹ ਉਹ ਲੋਕ ਨੇ। ਇਹਨਾਂ ਨੂੰ ਕੰਟਰੋਲ ਕਰ ਲਓ ਤੇ ਨਹੀਂ ਛਿੱਤਰ ਫਿਰ ਇੰਨਾ ਕੁ ਫਿਰੂ ਤੇ ਚੇਤੇ ਰੱਖੋਗੇ। ਫਿਰ ਨਾ ਕਿਹੋ ਸਾਡੇ ਮੁੰਡੇ ਨੇ ਦਾੜ੍ਹੀ ਪਟਾਤੀ ਸੱਥ ਵਿੱਚ ਖੜ ਕੇ, ਕੱਲੀ ਸੱਥ ਵਿੱਚ ਨਹੀਂ। ਉਹ ਜਿਵੇਂ ਉਹ ਹਾਕਮ ਬਖਤਰੀ ਵਾਲੇ ਨੇ ਨਾ ਗਾਣਾ ਗਾਇਆ ਹੋਇਆ, ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ ਲੰਡੂ ਜਿਹਾ ਸਿਪਾਹੀ ਲੈ ਗਿਆ, ਕਿਹਾ ਨਾ, ਫਿਰ ਲੰਡੂ ਜਿਹਾ ਸਿਪਾਹੀ ਹੋਣਾ ਤੇ ਥਾਣੇ ਵਿੱਚ ਕੋਈ ਜਿਹੜਾ ਛਿੱਤਰ ਫੇਰੂ ਫੜ ਕੇ। ਇਹ ਗੱਲ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।